ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਅਸੀਂ ਗੱਲ ਕਰਾਂਗੇ Parineeti Chopra ਤੇ Raghav Chadha ਦੇ ਬਾਰੇ, ਜਿਨ੍ਹਾਂ ਦੇ ਖੂਬ ਸਾਰੀਆਂ ਕਲਿੱਪਸ, ਖੂਬ ਸਾਰੇ ਵੀਡੀਓਜ਼ ਜੋ ਨੇ ਲਗਾਤਾਰ ਚਰਚਾਵਾਂ ਬਟੋਰੇ ਨੇ। ਹਾਲ ਹੀ ਦੇ ਵਿੱਚ ਇੱਕ ਇੰਟਰਵਿਊ ਦੇ ਦੌਰਾਨ ਉਹਨਾਂ ਦੇ ਨਾਲ ਖੂਬ ਵਾਰਤਾਲਾਪ ਕੀਤੀ ਗਈ, ਜਿਸ ਤੋਂ ਬਾਅਦ ਉਹਨਾਂ ਦੀ ਮੀਟਿੰਗ ਕਿਸ ਤਰ੍ਹਾਂ ਹੁੰਦੀ ਹੈ, ਉਹ ਕਿਸ ਤਰ੍ਹਾਂ ਮਿਲਦੇ ਨੇ, ਇਸ ਤੋਂ ਪਹਿਲਾਂ ਉਹਨਾਂ ਦੇ ਕੀ ਕੀ ਪਲਾਨਸ ਹੁੰਦੇ ਨੇ ਆਪਣੀ ਪਰਸਨਲ ਲਾਈਫ ਨੂੰ, ਪ੍ਰੋਫੈਸ਼ਨਲ ਲਾਈਫ ਨੂੰ ਲੈ ਕੇ, ਉਸ ਦੇ ਬਾਰੇ ਖੂਬ ਸਾਰੀਆਂ ਗੱਲਾਂ ਹੋਈਆਂ ਨੇ। ਹੁਣ ਅਸੀਂ ਗੱਲ ਇਹ ਕਰਾਂਗੇ ਕਿ Parineeti Chopra ਔਰ Raghav Chadha ਮਿਲੇ ਕਿਸ ਤਰ੍ਹਾਂ। ਬੜੀ ਟਵਿਸਟਿੰਗ ਜਿਹੀ ਕਹਾਣੀ ਹੈ। ਇੱਕ ਅਵਾਰਡ ਸ਼ੋਅ ਦੇ ਵਿੱਚ ਲੰਡਨ ਦੇ ਵਿੱਚ, ਇੰਗਲੈਂਡ ਦੇ ਵਿੱਚ ਇਹਨਾਂ ਦੋਨਾਂ ਨੂੰ ਜੋ ਹੈ ਦੇਖਿਆ ਜਾਂਦਾ ਹੈ ਇਕੱਠੇ ਅਵਾਰਡ ਲੈਂਦੇ ਹੋਏ। Parineeti Chopra ਦੇ ਬ੍ਰਦਰਸ ਜੋ ਨੇ Raghav Chadha ਦੇ ਬਹੁਤ ਵੱਡੇ ਫੈਨਸ, ਜਿਸ ਤੋਂ ਬਾਅਦ Parineeti Chopra ਨੇ ਜਸਟ ਟਾਈਮ ਹੀ ਲਿਆ ਉਹਨਾਂ ਨੂੰ ਕਿ ਅਸੀਂ ਜ਼ਰੂਰ ਮਿਲਾਂਗੇ ਦੁਬਾਰਾ। ਹਾਈ ਹੈਲੋ ਕਰਨ ਦੇ ਲਈ ਸਪੈਸ਼ਲ Parineeti ਉਹਨਾਂ ਦੇ ਕੋਲ ਪਹੁੰਚੀ। Raghav Chadha ਨੇ ਉਹਨਾਂ ਨੂੰ ਟਾਈਮ ਦਿੱਤਾ। ਨੈਕਸਟ ਉਹਨਾਂ ਦੀ ਮੀਟਿੰਗ ਹੁੰਦੀ ਹੈ, ਆਪਣੀ ਆਪਣੀ ਟੀਮਸ ਲੈ ਕੇ ਦੋਨੋਂ ਮਿਲਣ ਲਈ ਜਾਂਦੇ ਨੇ। ਕੋਈ ਪਰਸਨਲ ਮੀਟ ਨਹੀਂ ਹੁੰਦੀ, ਬਲਕਿ ਪ੍ਰੋਫੈਸ਼ਨਲ ਮੀਟ ਹੁੰਦੀ ਹੈ। ਔਰ ਅਗਰ ਇਹਨਾਂ ਦੇ ਰਿਸ਼ਤੇ ਦੀ ਸ਼ੁਰੂਆਤ ਵੀ ਹੁੰਦੀ ਹੈ ਤਾਂ ਵੀ ਗੁਰੂ ਘਰ ਤੋਂ ਹੁੰਦੀ ਹੈ। ਇਹ ਵੀ ਉਹਨਾਂ ਨੇ ਦੱਸਿਆ ਕਿ ਦੋਨੋਂ ਬਹੁਤ ਜ਼ਿਆਦਾ ਧਾਰਮਿਕ ਨੇ, ਬਹੁਤ ਜ਼ਿਆਦਾ ਸਪਿਰਚੁਅਲ ਨੇ ਔਰ ਅਲੱਗ-ਅਲੱਗ ਜਗ੍ਹਾਵਾਂ ਤੇ ਜਾਣਾ ਉਹਨਾਂ ਨੂੰ ਬੜਾ ਜ਼ਿਆਦਾ ਪਸੰਦ ਹੈ। Parineeti Chopra ਔਰ Raghav Chadha ਦੀ ਇੱਕ ਸਟੇਟਮੈਂਟ ਜੋ ਲੋਕਾਂ ਨੂੰ ਬਹੁਤ ਜ਼ਿਆਦਾ ਪਸੰਦ ਆ ਰਹੀ ਹੈ ਔਰ ਉਹ ਚੀਜ਼ ਜਿਹੜੀ ਵਾਇਰਲ ਵੀ ਬਹੁਤ ਹੋ ਰਹੀ ਹੈ ਕਿ ਇਹ ਰਿਲੇਸ਼ਨਸ਼ਿਪ ਇਸੇ ਕਰਕੇ ਹੀ ਸਕਸੈਸਫੁਲ ਚੱਲ ਰਿਹਾ ਹੈ ਕਿਉਂਕਿ ਉਹਨਾਂ ਨੂੰ ਪੋਲੀਟੀਕਲ ਚੀਜ਼ਾਂ ਦੀ ਪੀ ਨਹੀਂ ਪਤਾ ਔਰ Raghav Chadha ਨੂੰ ਬਾਲੀਵੁੱਡ ਦਾ ਬੀ ਨਹੀਂ ਪਤਾ। ਦੋਨੋਂ ਇੱਕ ਦੂਜੇ ਦੇ ਪ੍ਰੋਫੈਸ਼ਨ ਦੇ ਵਿੱਚ ਬਿਲਕੁਲ ਵੀ ਇੰਟਰਫੇਅਰ ਨਹੀਂ ਕਰਦੇ। ਵਿਆਹ ਹੋਣ ਤੋਂ ਬਾਅਦ ਵੀ ਉਹ ਦੋਨੋਂ ਜਣੇ ਡਿਸਟੈਂਸ ਤੇ ਰਹਿੰਦੇ ਨੇ, ਕਿਉਂਕਿ Parineeti Bombay ਹੁੰਦੀ ਹੈ ਔਰ Raghav Chadha Delhi. ਇਹ ਬੜੀ ਲੰਬੀ ਵਾਰਤਾਲਾਪ ਜਿਹਨੂੰ ਅਸੀਂ ਸੁਣਿਆ ਸਾਰਿਆਂ ਨੇ ਔਰ ਇਹ ਚੀਜ਼ਾਂ ਜਿਹੜੀਆਂ ਨੇ ਲਗਾਤਾਰ ਵਾਇਰਲ ਹੋ ਰਹੀਆਂ ਨੇ। ਛੋਟੇ ਛੋਟੇ ਕਲਿੱਪਸ Parineeti ਔਰ ਰਾਘਵ ਦੇ ਵਾਇਰਲ ਹੋ ਰਹੇ ਨੇ। ਬਹੁਤ ਸਾਰੀ ਰਿਲੇਸ਼ਨਸ਼ਿਪ ਨੂੰ ਲੈ ਕੇ ਕੋਟਸ ਜਿਹੜੇ ਨੇ ਉਹ ਵੀ ਬਣ ਰਹੇ ਨੇ ਕਿ ਕਿਸ ਤਰ੍ਹਾਂ ਇੱਕ ਸਕਸੈਸਫੁਲ ਰਿਲੇਸ਼ਨਸ਼ਿਪ ਹੋ ਸਕਦਾ ਹੈ, ਰਿਲੇਸ਼ਨਸ਼ਿਪ ਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਰਿਸ਼ਤੇ ਨੂੰ ਸਹੀ ਸਲਾਮਤ ਚਲਾਉਣ ਦੇ ਲਈ ਕੀ ਕੁਝ ਕਰਨਾ ਚਾਹੀਦਾ। Parineeti Raghav Chadha ਨੂੰ ਬਹੁਤ ਪਿਆਰ ਕਰਦੀ ਹੈ। ਹਾਲਾਂਕਿ ਉਹ ਕਹਿੰਦੀ ਸੀ ਕਿ ਮੈਂ ਕਿਸੇ ਵੀ Politician ਦੇ ਨਾਲ ਕਦੇ ਵਿਆਹ ਨਹੀਂ ਕਰੂੰਗੀ। ਇਹਦੇ ਵੀ ਬਹੁਤ ਜ਼ਿਆਦਾ ਮੇਮਸ ਬਣੇ ਜਦੋਂ Parineeti ਔਰ Raghav Chadha ਦਾ ਵਿਆਹ ਹੋਇਆ। ਸੋ Raghav Chadha ਵੀ ਆਪਣੇ ਆਪ ਨੂੰ ਬਹੁਤ ਜ਼ਿਆਦਾ ਬਲੈਸਡ ਫੀਲ ਕਰਦੇ ਨੇ ਕਿ Parineeti ਉਹਨਾਂ ਦੀ ਵਾਈਫ ਹੈ। ਰਾਜਨੀਤੀ ਦੇ ਨਾਲ ਨਾਲ Parineeti ਉਹਨਾਂ ਦੀ ਜ਼ਿੰਦਗੀ ਦੇ ਵਿੱਚ ਆਈ ਹੈ, ਇਸ ਨੂੰ ਲੈ ਕੇ ਉਹਨਾਂ ਨੇ ਬਹੁਤ ਸਾਰੇ ਖੁਲਾਸੇ ਕੀਤੇ ਨੇ। ਸੋ ਤੁਸੀਂ ਵੀ Parineeti ਔਰ Raghav Chadha ਦੇ ਵਿਆਹ ਦੀਆਂ ਤਸਵੀਰਾਂ ਲਗਾਤਾਰ ਵਾਇਰਲ ਹੁੰਦੀਆਂ ਦੇਖੀਆਂ ਸੀਗੀਆਂ ਕਿ ਕਿਸ ਤਰ੍ਹਾਂ ਇਹਨਾਂ ਨੇ ਆਪਣਾ ਵਿਆਹ ਕਰਵਾਇਆ, ਕਿਉਂਕਿ Parineeti ਦਾ ਕਹਿਣਾ ਹੈ ਕਿ ਵਿਆਹ ਜ਼ਿੰਦਗੀ ਦੇ ਵਿੱਚ ਇੱਕ ਵਾਰੀ ਹੁੰਦਾ ਹੈ ਔਰ ਉਸ ਨੂੰ ਧੂਮ-ਧਾਮ ਦੇ ਨਾਲ ਹੀ ਕਰਨਾ ਚਾਹੀਦਾ, ਕਿਉਂਕਿ ਬਹੁਤ ਸੁਪਨੇ ਸੰਜੋ ਕੇ ਅਸੀਂ ਸਟਰਗਲ ਕਰਦੇ ਹਾਂ, ਬਹੁਤ ਮਿਹਨਤ ਕਰਦੇ ਹਾਂ। ਸਿਰਫ ਇੱਕ ਜ਼ਿੰਦਗੀ ਦੇ ਵਿੱਚ ਸਿਰਫ ਇੱਕ ਹੀ ਵਿਆਹ ਹੋਣਾ ਹੁੰਦਾ ਜਿਸ ਨੂੰ ਅਸੀਂ ਬੜੇ ਧੂਮ-ਧਾਮ ਨਾਲ ਮਨਾਇਆ, ਵਿਆਹ ਕੀਤਾ। ਅਸੀਂ ਲੋਕਾਂ ਦੀ ਪਰਵਾਹ ਨਹੀਂ ਕਰਦੇ, ਪਰ ਫਿਰ ਵੀ ਲੋਕ ਸਾਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ, ਉਹਨਾਂ ਦਾ ਦਿਲ ਤੋਂ ਧੰਨਵਾਦ। ਸੋ ਜੋ ਵੀ ਤੁਸੀਂ ਤਸਵੀਰਾਂ, ਵੀਡੀਓਜ਼ ਦੇਖ ਰਹੇ ਹੋ, ਇਹ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ।